ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਚਾਰ ਵੱਜ ਗਏ ਤੇ ਅਸੀਂ ਪਹਿਲਾਂ ਮੈਂ ਮੱਝਾਂ ਨਵਾਈਆਂ, ਸੰਪਿੰਦਰ ਨੇ ਮੱਝਾਂ ਨਵਾਤੀਆਂ, ਮੈਂ ਉਹਨਾਂ ਨੂੰ ਸੰਨੀ ਪਾਤੀ। ਕਿਉਂ ਹੁਣ ਗਰਮੀ ਬਾਹਲੀ ਹੋਈ ਪਈ ਹੈ, ਤਿੰਨ ਚਾਰ ਵਾਰ ਦਿਨ ਵਿੱਚ ਦੀ ਨਵਾਉਣੀਆਂ ਪੈਂਦੀਆਂ ਨੇ। ਇਸ ਕਰਕੇ ਸੂਣ ਵਾਲੀਆਂ ਮੱਝਾਂ ਨੇ, ਫਿਰ ਔਖਾ ਹੋ ਜਾਂਦਾ ਜੀ। ਜੇ ਇੱਕ ਵੀ ਬਿਮਾਰ ਹੋ ਗਈ, ਬਹੁਤ ਔਖਾ ਹੋ ਜਾਂਦਾ ਫਿਰ। ਚਲੋ ਜੀ, ਹੁਣ ਮੈਂ ਨਾ ਕੰਮ ਕਰਦੇ ਹਾਂ ਆਪਾਂ ਸ਼ੁਰੂ। ਕਿੰਨੇ ਦਿਨ ਹੋ ਗਏ ਉੱਥੋਂ ਆਇਆਂ ਨੂੰ ਤੇ ਆਪਾਂ ਥੱਕੇ ਪਏ ਸੀ। ਇੱਧਰ ਕੋਈ ਕੰਮ ਨਹੀਂ ਸੇ ਕੋਈ ਕੰਮ ਨਹੀਂ ਛੇੜਿਆ ਸੂਟਾਂ ਦਾ। ਪਾਰਸਲ ਨੇ ਜਿਹੜੇ ਉਹ ਲਗਾ ਦਿੱਤੇ ਨੇ, ਹੁਣ ਵਾਲੇ ਲਾਉਣੇ ਨੇ ਜਿਹੜੇ ਉਹ ਨਵੇਂ ਆਪਾਂ ਦੇਖਦੇ ਹਾਂ। ਗਰਮੀ ਬਹੁਤ ਜ਼ਿਆਦਾ, ਹੁਣ ਏਸੀ ਵਾਲੇ ਕਮਰੇ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਤੇ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਦੇਖੋ ਜੀ ਹੈਂਗਰ ਵੀ ਖਾਲੀ ਹੋ ਗਏ, ਸੂਟ ਨੇ ਜਿਹੜੇ ਸਾਰੇ ਨਿਕਲ ਗਏ। ਹੁਣ ਨਿਊ ਫੈਬਰਿਕ ਲੈ ਕੇ ਆਵਾਂਗੇ ਜੀ ਆਪਾਂ, ਨਿਊ ਸੂਟ ਲੈ ਕੇ ਆਵਾਂਗੇ। ਤੁਸੀਂ ਉਹਨਾਂ ਚੋਂ ਸੂਟ ਹੈ ਜਿਹੜਾ ਬਾਏ ਕਰਨਾ ਕਰ ਸਕਦੇ ਹੋ। ਆ ਵੀ ਸਾਰੇ ਪਾਰਸਲ ਆਰਡਰ ਵਾਲੇ ਸੂਟ ਨੇ, ਇਹ ਵੀ ਆਰਡਰ ਵਾਲੇ ਨੇ। ਇਹਨਾਂ ਤੇ ਆਪਾਂ ਨੇ ਵਰਕ ਕਰਨਾ ਦੇਣਾ, ਵਰਕ ਕਰਨਾ ਦੇਣ ਵੀ ਜਾਣਾ ਹੈ ਜੀ। ਕੀ ਕਰੀਏ, ਗਰਮੀ ਬਹੁਤ ਹੋਈ ਪਈ ਹੈ। ਐਂ ਹੁੰਦਾ ਵੀ ਸਵੇਰੇ ਜਾਵਾਂਗੇ ਬਾਜ਼ਾਰ, ਸਵੇਰੇ ਕੰਮ ਕਰਦੇ ਕਰਦੇ ਦਸ ਗਿਆਰਾਂ ਵੱਜ ਜਾਂਦੇ ਨੇ। ਫਿਰ ਐਂ ਹੁੰਦਾ ਵੀ ਸ਼ਾਮ ਨੂੰ ਜਾਵਾਂਗੇ, ਸ਼ਾਮ ਨੂੰ ਫੇਰ ਨਹੀਂ ਜਾਇਆ ਜਾਂਦਾ। ਦੇਖੋ ਜੀ, ਆਪਾਂ ਨੇ ਤਾਂ ਮਸ਼ੀਨ ਚੱਕ ਦਿੱਤੀ ਹੈ, ਹੁਣ ਗਰਮੀ ਬਹੁਤ ਹੋ ਗਈ ਤੇ ਮੈਂ ਮਸ਼ੀਨ ਲਾਉਣੋਂ ਹਟ ਗਈ ਗਰਮੀ ਕਰਕੇ, ਕਿਉਂ ਉਹਦੇ ਵਿੱਚ ਦੋ ਘੰਟੇ ਮਸ਼ੀਨ ਕੈਂ ਕੈਂ ਕਰੀ ਜਾਂਦੀ ਹੈ ਦਿਨ ਵਿੱਚ ਦੀ ਨਾ। ਤਿੰਨ ਤਿੰਨ ਚਾਰ ਚਾਰ ਸੂਟ ਬਦਲ ਦਿੰਦੇ ਨੇ ਬੱਚੇ, ਉਹਨਾਂ 'ਚ ਕਿਹੜਾ ਇੰਨੀ ਮੈਲ ਹੁੰਦੀ ਹੈ। ਆਪਾਂ ਹੱਥ ਨਾਲ ਸਵੇਰੇ ਠੰਡੇ ਠੰਡੇ ਧੋ ਕੇ ਪਾ ਦਿੰਦੇ ਹਾਂ, ਨਾਲੇ ਛੇਤੀ ਕੰਮ ਨਿਬੜ ਜਾਂਦਾ। ਦੇਖੋ ਜੀ, ਮਸ਼ੀਨ ਆਪਾਂ ਨੇ ਮੈਂ ਸਾਫ਼ ਕਰਤੀ ਸੀ ਸਵੇਰੇ ਸਾਰੀ, ਇਹਨੂੰ ਧੁੱਪ ਲੱਗ ਗਈ। ਹੁਣ ਇਹਨੂੰ ਆਪਾਂ ਸਾਰਾ ਜਮਾ ਓਕੇ ਬੰਦ ਕਰਕੇ ਕਿਸੇ ਪਾਸਿਓਂ ਵੀ ਇਹਨੂੰ ਆਪਾਂ ਖੁੱਲ੍ਹਾ ਨਹੀਂ ਛੱਡਣਾ, ਕਿਉਂ ਖੜੀ ਚੀਜ਼ ਦੇ ਵਿੱਚ ਅਸੀਂ ਦੇਖਿਆ ਪਿਛਲੇ ਸਾਲ ਅਸੀਂ ਛੱਡਤੀ ਸੀ, ਇਹਦੇ ਵਿੱਚ ਨਾ ਚੂਹੀਆਂ ਨੇ ਤਾਰਾਂ ਕੱਟਤੀਆਂ ਤੀਆਂ। ਤੇ ਇਸ ਕਰਕੇ ਹੁਣ ਆਪਾਂ ਇਹਨੂੰ ਜਮਾ ਐਨ ਸਾਰੇ ਪਾਸੋਂ ਬੰਦ ਕਰਕੇ ਫਿਰ ਅੰਦਰ ਰੱਖਾਂਗੇ, ਕਿਉਂ ਫਿਰ ਚੂਹੀਆਂ ਨੇ ਜਿਹੜੀਆਂ ਉਹ ਵੜ ਨਹੀਂ ਸਕਣਗੀਆਂ ਇਹਦੇ ਵਿੱਚ, ਤਾਰ ਨਹੀਂ ਕੱਟਣਗੀਆਂ। ਚੱਲਦੀ ਚੀਜ਼ ਦੇ ਵਿੱਚ ਨਹੀਂ ਉਹ ਵੜਦੀਆਂ ਹੈਗੀਆਂ, ਪਤਾ ਨਹੀਂ ਕਿਉਂ ਖੜੀ ਦੇ ਵਿੱਚ ਉਹਦੀ ਵੜ ਜਾਂਦੀਆਂ ਨੇ। ਦੇਖੋ ਜੀ, ਬਹੁਤ ਠੰਡੀ ਹੋ ਗਈ ਹੁਣ, ਧੁੱਪੇ ਪਈ ਤੀ ਇਹ, ਅੰਦਰ ਕਰੀਏ ਘੰਟੇ ਕੁ ਤੱਕ ਜਦੋਂ ਇਹ ਠੰਡੀ ਜਮਾ ਹੋ ਗਈ। ਮੈਂ ਕੱਪੜਿਆਂ ਦੀਆਂ ਤਹਿਆਂ ਮਾਰ ਕੇ ਹਟੀ ਹਾਂ, ਗਰਮੀ ਬਹੁਤ ਹੋਈ ਪਈ ਹੈ। ਤੇ ਅੱਜ ਆਪਣੇ ਕੋਲੇ ਮਹਿਤਾਬ ਆਈ ਹੋਈ ਤੀ, ਛੇ ਸੱਤ ਦਿਨ ਹੋ ਗਏ, ਇਹਨੇ ਜਾਣਾ, ਹੁਣ ਸੁੱਤੀ ਪਈ ਹੈ। ਦੇਖੋ, ਇਹ ਸੌਂਗੀ, ਗਰਮੀ ਬਹੁਤ ਹੋ ਜਾਂਦੀ ਹੈ ਬੱਚਿਆਂ ਨੂੰ, ਹਨਾ। ਅਸੀਂ ਪਾਤੀ ਸੀ ਘੰਟਾ ਕੁ, ਸਾਰਾ ਦਿਨ ਫਿਰੀ ਜਾਂਦੇ ਨੇ, ਫਿਰ ਐਂ ਕਰਨਾ। ਇਹਨੇ ਅੱਜ ਆਪਦੇ ਪਾਪਾ ਨੂੰ ਵੀਡੀਓ ਕਾਲ ਕਰ ਲਈ, ਫਿਰ ਉਹਨੂੰ ਦੇਖ ਕੇ ਇਹਨੂੰ ਐਂ ਲੱਗਿਆ ਮੈਂ ਜਾਵਾਂ। ਹੁਣ ਤਾਂ ਕਹਿੰਦੀ ਮੈਂ ਸਾਰੀਆਂ ਛੁੱਟੀਆਂ ਰਹੂੰਗੀ। ਇਹਦਾ ਵੀ ਸਮਾਨ ਇਕੱਠਾ ਕਰਨ ਵਾਲਾ ਪਿਆ। ਇਹ ਸਕੂਲ ਚੋਂ ਸਾਡੇ ਕੋਲੇ ਆਈ ਤੀ, ਸਾਰੇ ਹੀ ਇਹਦੇ ਸਕੂਲ ਵਾਲੇ ਟੀਪਨ, ਬੋਤਲ ਵਗੈਰਾ ਸਾਰੇ ਇਕੱਠੇ ਕਰਦੇ ਆਪਾਂ ਹੁਣੀ, ਫਿਰ ਭੁੱਲ ਜਾਂਦੇ ਹਾਂ ਜਾਂ ਨਾਲੇ ਫਿਰ ਉਹ ਸੱਚ ਛੋਟਾ, ਉਹਦੇ ਨਾਲ ਹੀ ਰੌਲਾ ਪਾਉਂਦੇ ਪਾਉਂਦੇ ਅਸੀਂ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਹਾਂ। ਤੇ ਇਹਦੀ ਬੋਤਲ ਪਈ ਹੈ ਤੇ ਇਹਦੀ ਡੋਲ ਵਗੈਰਾ ਇਕੱਠੇ ਕਰਦੇ ਹਾਂ ਜੀ ਆਪਾਂ ਹੁਣ ਪਾਣੀ ਵਾਲੀ। ਇਹਦੇ ਕੱਪੜੇ ਇਕੱਠੇ ਕਰਨ ਵਾਲੇ ਪਏ ਨੇ। ਇਹ ਛੁੱਟੀਆਂ ਤੋਂ ਇੱਕ ਦਿਨ ਪਹਿਲਾਂ ਹੀ ਆ ਗਈ ਤੇ ਇਹਨੂੰ ਬਾਅਦ ਚੋਂ ਹੋਈਆਂ ਨੇ ਛੁੱਟੀਆਂ। ਮੈਨੂੰ ਨਾ ਚਲੋ ਜੀ, ਮੈਂ ਹੁਣ ਤੁਹਾਨੂੰ ਦੱਸਦੀ ਹਾਂ ਨਾ, ਮੈਨੂੰ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਨੇ ਵੀ ਤੁਹਾਡੀ ਲੱਤ ਕਿੱਥੋਂ ਠੀਕ ਹੋਈ ਹੈ, ਕਿੱਥੋਂ ਠੀਕ ਹੋਈ ਹੈ। ਮੈਂ ਇਸ ਕਰਕੇ ਦੱਸ ਨਹੀਂ ਰਹੀ ਸੀ। ਇਹ ਜਦੋਂ ਆਪਾਂ ਪਹਿਲੀ ਵਾਰ ਦਵਾਈ ਲੈ ਕੇ ਆਏ ਹਾਂ, ਉਧਰ ਬਾਜਾਖਾਨਾ ਪਿੰਡ ਦੇ ਕੋਲ ਹੈਗਾ ਜਲਾਲ ਪਿੰਡ, ਉੱਥੋਂ ਲੈ ਕੇ ਆਏ ਸੀਗੇ। ਜਦੋਂ ਮੈਂ ਪਹਿਲੀ ਵਾਰ ਦਵਾਈ ਲੈ ਕੇ ਆਈ ਹਾਂ, ਉਦੋਂ ਦੇ ਨਾਲ ਬਿਲਕੁਲ ਪੰਜ ਛੇ ਦਿਨ ਜਮੀ ਦਰਦ ਨਹੀਂ ਹੋਇਆ, ਬਿਲਕੁਲ ਠੀਕ ਹੋ ਗਈ ਸੀ। ਮੈਨੂੰ ਇੰਨਾ ਐਂ ਹੋਇਆ ਵੀ ਚੱਲ ਠੀਕ ਹੋ ਗਈ ਲੱਤ। ਉਸ ਤੋਂ ਬਾਅਦ ਦੂਸਰੀ ਦਵਾਈ ਨਾਲ ਕੋਈ ਐਡਾ ਜ਼ਿਆਦਾ ਫਰਕ ਨਹੀਂ ਪਿਆ। ਹੁਣ ਆਪਾਂ ਕੱਲ੍ਹ ਫੇਰ ਲੈ ਕੇ ਆਏ ਹਾਂ। ਹਜੇ ਹੁਣ ਜਾਣੀ ਕਿ ਉਦੋਂ ਜ਼ਿਆਦਾ ਫੇਰ ਤਕਲੀਫ ਹੈ ਜਿਹੜੀ ਵੱਧ ਗਈ, ਵਿੱਚ ਦੀ ਇੱਕ ਵਾਰ ਠੀਕ ਹੋ ਗਈ ਸੀ ਤਾਂ ਹੀ। ਇਸ ਕਰਕੇ ਮੈਂ ਕੋਈ ਹਜੇ ਸੂਟਾਂ ਦਾ ਨਹੀਂ ਕੁਛ ਬਣ ਰਿਹਾ, ਸਾਰਾ ਕੰਮ ਉੱਥੇ ਹੀ ਖੜ੍ਹਾ ਹੈਗਾ। ਹੁਣ ਇੱਕ ਤਾਂ ਗਰਮੀ ਹੋ ਗਈ ਜੀ, ਇੱਕ ਲੱਤ ਦੁਖਦੀ ਹੈ, ਬਹੁਤ ਔਖਾ ਕੰਮਾਂ ਦਾ। ਹੁਣ ਸਤਿੰਦਰ ਨੂੰ ਛੁੱਟੀਆਂ ਹੋ ਗਈਆਂ, ਮੱਝਾਂ ਦਾ ਸਾਰਾ ਉਹਦੇ ਸਿਰ 'ਤੇ ਹੈ। ਧਾਰ ਤਾਂ ਮੱਝਾਂ ਹਟੇ ਗਈਆਂ, ਦੁੱਧ ਹੁਣ ਆਪਾਂ ਮੁੱਲ ਲੈਂਦੇ ਹਾਂ ਜੀ। ਇੱਕ ਮੱਝ ਦੇ ਤਿੰਨ ਮਹੀਨੇ ਰਹਿ ਗਏ ਸੂਣ ਦੇ, ਇੱਕ ਦੇ ਦੋ ਰਹਿ ਗਏ। ਇਸ ਕਰਕੇ ਮੱਝਾਂ ਦਾ ਤਾਂ ਧਾਰ ਧੂਰ ਦਾ ਕੰਮ ਨਿਬੜਿਆ ਹੋਇਆ, ਦੁੱਧ ਮੁੱਲ ਲੈਂਦੇ ਹਾਂ। ਤੇ ਫਿਰ ਵੀ ਉਹਨਾਂ ਨੂੰ ਹਨਾ ਸੇਵਾ ਤਾਂ ਉਹਨਾਂ ਦੀ ਕਰਨੀ ਪੈਣੀ ਹੈ, ਗਰਮੀ ਹੈ। ਤਾਂ ਕਰਕੇ ਮੇਰੀ ਲੱਤ ਹੈ ਜਿਹੜੀ ਬਹੁਤ ਹੁਣ ਫੇਰ ਦੁਬਾਰਾ ਤੋਂ ਉਹ ਕਰ ਰਹੀ ਹੈ। ਹੁਣ ਮੈਂ ਤੁਹਾਨੂੰ ਦਿਖਾਵਾਂ ਕਿਵੇਂ ਮੇਰੇ ਢੂਹੀ ਤੇ ਸਾਰੀ ਤੇ ਪੱਟੀਆਂ ਲੱਗੀਆਂ ਨੇ ਇੱਥੋਂ ਤੱਕ ਪੱਟ ਦੇ ਉੱਪਰ ਬਹੁਤ ਜ਼ਿਆਦਾ ਹੋਇਆ ਪਿਆ। ਹੁਣ ਡਾਕਟਰ ਨੇ ਕਿਹਾ ਵੀ ਜੇ ਇਸ ਦਵਾਈ ਨਾਲ ਬਹੁਤ, ਹੁਣ ਸਿਰੇ ਤੋਂ ਸਿਰੇ ਦੀ ਦਵਾਈ ਦੇਤੀ ਉਹਨਾਂ ਨੇ, ਜੇ ਹੁਣ ਵੀ ਨਾ ਫਰਕ ਪਿਆ ਜੀ ਫਿਰ ਪਤਾ ਨਹੀਂ ਉਹ ਕਹਿੰਦੇ ਨੇ ਵੀ ਅਸੀਂ ਬੜਾ ਖੂਨ ਕੱਢ ਦਾਂਗੇ ਜਿੱਥੇ ਖੂਨ ਦੀਆਂ ਗੰਢਾਂ ਹੋਣਗੀਆਂ। ਬਾਕੀ ਦੇਖੋ ਕੀ ਬਣਦਾ ਹੈਗਾ। ਹੁਣ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਿਆ ਨਾ, ਇੰਨੀ ਗਰਮੀ 'ਚ ਕਿਤੇ ਹਰ ਰੋਜ਼ ਕਿਤੇ ਜਾਇਆ ਵੀ ਨਹੀਂ ਜਾਂਦਾ ਹਨਾ। ਹੁਣ ਦੇਖਦੇ ਹਾਂ ਕੀ ਬਣਦਾ। ਦੁਬਾਰਾ ਤੋਂ ਫੇਰ ਉਹਨੇ ਦਰਦ ਹੋਣ ਲੱਗ ਗਿਆ, ਇੱਕ ਵਾਰ ਫੇਰ ਠੀਕ ਹੋ, ਇੱਕ ਵਾਰ ਤਾਂ ਠੀਕ ਹੋ ਗਿਆ ਸੀ, ਦੁਬਾਰਾ ਤੋਂ ਫੇਰ ਹੋ ਗਿਆ। ਹੁਣ ਦੇਖਦੇ ਹਾਂ, ਉਹਨਾਂ ਨੇ ਇੱਕ ਮਹੀਨਾ ਕਿਹਾ ਸੀ ਵੀ ਇੱਕ ਮਹੀਨੇ 'ਚ ਦਰਦ ਠੀਕ ਹੋ ਜਾਊਗਾ। ਆਪਾਂ ਨੂੰ ਆਹ ਦਸ ਦਿਨ ਦੀ ਦਵਾਈ ਖਾ ਕੇ ਜੀ ਪੂਰਾ ਇੱਕ ਮਹੀਨਾ ਹੋ ਜਾਊਗਾ, ਫਿਰ ਦੇਖਾਂਗੇ, ਨਹੀਂ ਫਿਰ ਕਿਤੇ ਹੋਰ ਦਿਖਾ ਦਾਂਗੇ। ਤਾਂ ਕਰਕੇ ਜਿਹੜੇ ਸਾਰੇ ਕੰਮ ਨੇ ਰੁਕੇ ਪਏ ਨੇ। ਇੱਕ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਸਾਡੇ ਦੁਪੱਟੇ ਡਾਈ ਕਰਨੇ ਦਿੱਤੇ ਹੋਏ ਨੇ ਜੀ, ਦਸ ਦਿਨ ਹੋ ਗਏ ਫੜਾਇਆਂ ਨੂੰ। ਸਰਦਾਰ ਜੀ ਹਜੇ ਇੱਧਰ ਸੈਂਟਰ 'ਚ ਜਾਂਦੇ ਸੀਗੇ, ਉਹ ਅੱਜ ਫ੍ਰੀ ਹੋਏ ਨੇ, ਅੱਜ ਸੁਨਾਮ ਗਏ ਨੇ। ਹੁਣ ਉਹਨਾਂ ਨੂੰ ਫੋਨ ਕਰੂੰਗੀ, ਅੱਜ ਉਹਨਾਂ ਤੋਂ ਦੁਪੱਟੇ ਮੰਗਵਾਵਾਂਗੇ ਜੀ। ਤੇ ਲੈਸਾਂ ਵਗੈਰਾ ਮੈਂ ਜਦੋਂ ਪਹਿਲਾਂ ਆਪਾਂ ਦੁਪੱਟੇ ਡਾਈ ਕਰਨ ਦੇ ਕੇ ਗਏ ਸੀ ਜੀ, ਉਦੋਂ ਹੀ ਲੈ ਆਉਂਦੀਆਂ ਸੀ। ਹੁਣ ਉਹ ਲਵਾ ਕੇ ਆਪਾਂ ਸੂਟ ਆ ਜਿਹੜੇ ਰੈਡੀ ਕਰਨੇ ਨੇ। ਉਸ ਕੁ ਸੂਟ ਸਟਿਚਿੰਗ ਦੇ ਲਈ ਵੀ ਬਹੁਤ ਪਏ ਨੇ, ਇਕੱਲੇ ਜਾਣੇ ਨੂੰ ਕੰਮ ਦਾ ਬਹੁਤ ਔਖਾ ਹੋ ਜਾਂਦਾ, ਇੱਕ ਗਰਮੀ ਹੋ ਜਾਂਦੀ ਹੈ ਤਾਂ ਕਰਕੇ। ਤੇ ਹੁਣ ਮਹਿਤਾਬ ਜਾਊਗੀ, ਮੈਨੂੰ ਮੈਂ ਇਹਦੇ ਕਰਕੇ ਮਹਿਤਾਬ ਕਰਕੇ ਵੀ ਬਹੁਤ ਔਖਾ ਹੋ ਰਿਹਾ ਤੇ ਇਹਨੂੰ ਇਕੱਲੀ ਨੂੰ ਛੱਡ ਕੇ ਨਹੀਂ ਜਾਂਦੀ, ਇਹਨਾਂ ਕੋਲੇ ਜੀ ਨਹੀਂ ਲਾਉਂਦੀ, ਪੀਤੀ ਨਾਲ ਇਹ ਲੜ ਪੈਂਦੀ ਹੈ। ਕਿਉਂ ਉਹਨੂੰ ਪਤਾ ਨਹੀਂ ਕਿਉਂ ਪੀਤੀ ਨੂੰ ਆਦਤ ਹੈ, ਉਹਨੂੰ ਚਗਰਿਆਈ ਜਾਊ, ਤੂੰ ਆਇਆ ਤੂੰ ਆਇਆ, ਉਹ ਗੁੱਸਾ ਮੰਨਦੀ ਹੈ, ਕੋਈ ਗੱਲ ਨਹੀਂ ਕਹੂੰਦੀ ਹੈਗੀ। ਤਾਂ ਕਰਕੇ ਉਹ ਫਿਰ ਮੇਰੇ ਨਾਲ ਹੀ ਉਹ ਕਰਦੀ ਹੈ, ਮੈਨੂੰ ਫਿਰ ਉਹ ਜਾਣ ਨਹੀਂ ਦਿੰਦੀ ਕਿਤੇ, ਉਹਦੀ ਰੌਲਾ ਪਾਉਣ ਲੱਗ ਜਾਂਦੀ ਹੈ। ਤਾਂ ਵੀ ਮੈਂ ਥੋੜ੍ਹਾ ਜਿਹਾ ਘੱਟ ਗਈ ਹਾਂ, ਜਾ ਰਹੀ ਤੀ। ਇਸ ਕਰਕੇ ਹੁਣ ਇਹ ਵਿਚਾਰੀ ਚੱਲ ਪੰਜ ਛੇ ਇਹਨੂੰ ਕੱਲ੍ਹ ਨੂੰ ਸ਼ਨੀਵਾਰ ਆਈ ਸੀ ਜੀ, ਅੱਠ ਦਿਨ ਹੋ ਜਾਣਗੇ, ਸੱਤ ਦਿਨ ਹੋ ਗਏ ਅੱਜ। ਬਾਕੀ ਫਿਰ ਉਹ ਇਹਨੇ ਤਾਂ ਹਜੇ ਹੋਰ ਰਹਿਣਾ ਵੀ ਤੀ, ਫਿਰ ਉਹ ਸੱਚ ਵੀ ਨਹੀਂ ਜੀ ਲਾਉਂਦਾ, ਛੋਟਾ ਹੈਗਾ ਨਾ, ਉਹ ਇਕੱਲਾ ਰਹਿ ਜਾਂਦਾ, ਇਸ ਕਰਕੇ ਇਹਨੂੰ ਜਾਣਾ ਪੈਣਾ। ਚਲੋ ਜੀ, ਹੁਣ ਆਪਾਂ ਉਹਦਾ ਸਮਾਨ ਸੱਲਾ ਇਕੱਠਾ ਕਰਦੇ ਹਾਂ ਤੇ ਸ਼ਾਮ ਨੂੰ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਵੀਡੀਓ। ਜੇ ਉਹਦੇ ਮੰਮੀ ਡੈਡੀ ਆਉਣਗੇ, ਸੱਚ ਆਊਗਾ, ਆਪਾਂ ਸੱਚ ਨੂੰ ਦਿਖਾਵਾਂਗੇ। ਹੁਣ ਸੱਚ ਬਹੁਤ ਵਧੀਆ ਹੋ ਗਿਆ, ਉਹਦੇ ਨਾਲ ਖੇਡਣ ਨੂੰ ਜੀ ਕਰਦਾ। ਕੀ ਕਰੀਏ, ਘਰ ਦੀਆਂ ਜ਼ਿੰਮੇਵਾਰੀਆਂ ਨੇ, ਪਰ ਜਾਇਆ ਹੀ ਨਹੀਂ ਜਾਂਦਾ।
ਹੁਣ ਉਹ ਵੱਡਾ ਹੋ ਗਿਆ ਨਾ, ਹੁਣ ਉਹ ਦਸ ਮਹੀਨਿਆਂ ਦਾ ਹੋ ਗਿਆ, ਹੁਣ ਉਹਨੂੰ ਸਾਰਾ ਪਤਾ ਲੱਗਣ ਲੱਗ ਗਿਆ। ਉਹ ਫੋਨ ਦੇ ਵਿੱਚ ਵੀ ਬਹੁਤ ਜ਼ਿਆਦਾ ਐਂ ਕਰਦਾ ਵੀ ਮੈਂ ਖੇਡਾਂ ਇਹਨਾਂ ਨਾਲ, ਪਰ ਦੂ ਹੁਣ ਨਾ ਤਾਂ ਰੋਜ਼-ਰੋਜ਼ ਜਾਇਆ ਜਾਂਦਾ, ਇੱਕ ਗਰਮੀ ਹੋ ਗਈ, ਕੰਮ ਵੀ ਸਿਰ ਉੱਪਰ ਦੀ ਹੋਇਆ ਪਿਆ ਜੀ। ਹੁਣ ਸਰਦਾਰ ਜੀ ਦਾ ਤਾਂ ਜਦੋਂ ਆਉਂਦੇ ਨੇ ਘਰੋਂ ਬਸ ਖੇਤ ਦਾ ਨਹੀਂ ਨਿਬੜਦਾ, ਉਸ ਤੋਂ ਬਾਅਦ ਫਿਰ ਉਹ ਚਲੇ ਜਾਂਦੇ ਨੇ, ਸਾਰਾ ਦਿਨ ਇਹੀ ਫਿਰਦੇ ਰਹਿੰਦੇ ਆ। ਚਲੋ ਜੀ, ਆਪਾਂ ਅੱਗੇ ਤੋਂ ਹੋਰ ਉਹਦੇ ਸਮਾਨ ਇਕੱਠਾ ਕਰਕੇ ਮਿਲਦੇ ਹਾਂ ਪੰਜ ਸੱਤ ਵਜੇ। ਉਹ ਗੇੜਾ ਦੇਖਣ ਗਏ ਨੇ। ਦੇਖੀ ਦੁਬਾਰੇ ਆਈ ਤੂੰ, ਮੇਰੀ ਵੀਡੀਓ ਨਹੀਂ ਬਣੀ ਹੈ। ਸੱਚ
ਹੁਣ ਤਾਂ ਹੋਊਗਾ ਕੰਮ।
ਸੱਚ ਨਿੱਕੀ ਨੂੰ ਆਇਆ ਕਿਹਦੇ ਵਾਂਗੂ ਸਿਆਣਾ ਤੈਨੂੰ। ਕੌਣ ਆ ਗਿਆ ਸੱਚ? ਉਹ ਤਾਂ ਗੇੜਾ ਦੇਖਣ ਵਾਗੀ ਗੱਡੀ ਦਾ, ਮਾਸੀ ਨਾਲ ਵਾਗੀ ਭਾਣਜੀ, ਉਹ ਵਾਗੀ ਤੋਂ ਬੋਲ ਤਾਬੋ ਆਪਣਾ ਹੀ।
ਆਪਣੇ ਲੈ ਕੇ ਜਾਣੀ ਸੀ।
ਹਾਂ ਹਾਂ, ਉਹ ਫਿਰ ਹੁਣ ਕਿ
ਆਪਣੇ ਲੈ ਕੇ ਜਾਣੀ ਸੀ। ਉਹਨਾਂ ਲਈ ਉਹਨਾਂ ਲਈ ਗੱਡੀ ਕਰਦਾ ਆਪਣੀ ਅੱਡਾ।
ਹੁਣ ਫਿਰ ਕੱਢੂ ਕਿੱਥੇ ਹੱਥ ਨੇ ਦਿਨ ਸੇ ਕਹਿੰਦਾ ਤੇਰੇ ਡੈਡੀ ਨੇ ਕਹਤਾ, ਕਹਿੰਦਾ ਗੇੜਾ ਦੇਖਿਆ। ਸੱਚ ਪੜ੍ਹਾਈ ਕਰਦਾ ਹੈ, ਪੜ੍ਹਾਈ ਕਰਦਾ ਹੈ, ਪੜ੍ਹਾਈ ਕਰਦਾ ਹੈ, ਹੈਂ ਦੀਦੀ ਨੀ ਲੈਣਾ ਇਹਨੂੰ ਹੈ। ਉਹ ਤਾਂ ਬਾਂਦਰੀ ਉਹ ਉਲਟਾ ਤਾ ਨਾ ਵੇ, ਕਿਉਂ ਵਿਚਾਰਾ ਡੇਗਦਾ, ਇਹਦਾ ਗੁੱਸਾ ਮੰਨਦਾ ਵੀ ਤਾਬੂ ਨਾਲ ਦੇ ਹੈ। ਖੜੇ ਤੂੰ ਧੱਕਾ ਮਾਰੇ ਤੈਨੂੰ, ਕੁੱਟਾਂਗੇ ਆਪਾਂ ਨੂੰ। ਸੱਚ ਇੱਧਰ ਕਰ, ਉਹਨੇ ਵੀਰਾ ਕਿੱਥੇ ਵੀ ਸੱਚ ਖੜਾ ਹੋਣ ਲੱਗ ਗਿਆ। ਸੱਚ ਆਹ ਤਾਂ ਦੇ ਕਾਪੀ ਆ, ਤੈਨੂੰ ਬਾਹਰ ਛਣਕਣਾ ਦੇ, ਲੈ ਛਣਕਣਾ ਦੇ। ਵਿਚਾਰਾ ਗੁੱਡੀਆਂ ਕੱਢ ਰਿਹਾ ਖੜਦਾ। ਉਹ ਤਾਂ ਕੀ ਕਹਿਣਾ, ਤੁਸੀਂ ਜਾਓ ਉਧਰ ਸਾਰੇ ਜਾਂਦੇ ਜਾਓ ਤੁਸੀਂ, ਕਹਿ ਅਸੀਂ ਖੇਡਾਂਗੇ ਉਰੇ।
ਉਹ ਦੇਖ ਰਿਹਾ ਡੈਡੀ ਦਾ ਦੇਖ।
ਸਾਰੇ ਵਾਗੇ ਸਾਰੇ ਵਾਗੇ ਸਾਰੇ ਵਾਗੇ ਸਾਰੇ ਵਾਗੇ ਸਾਰੇ ਵਾਗੇ ਸਾਰੇ ਵਾਗੇ। ਲੈ ਸੱਚ ਆਕੜ ਗੱਲ ਹੈ। ਉਹ ਇਹ ਤਾਂ ਪਸੰਦ ਹੀ ਨਹੀਂ ਨਾ ਜਾਣਾ।
ਇੱਕ ਕਹਿਣਗੇ ਅੱਜ
ਲੈ ਹਟ, ਲੈ ਫੜ, ਫੜਦਾ ਹੀ ਨਹੀਂ ਬਾਪੂ।
ਨਾ ਕਹਦਾ ਨਾ।
ਕਹਿੰਦਾ ਕੀ ਹੋ ਗਿਆ?
ਉਹ ਤਾਂ ਬੜੀ ਬਹੁਤ ਗਰਮੀ ਵਾਲੀ।
ਗਰਮੀ ਵਾਲੀ ਐ ਤਾਂ ਇਹਦੇ ਚ ਮੈਦਾਨ
ਹੋਰ ਕਾਟਨ ਦੇ ਤਾਂ ਨਹੀਂ ਹੈਗਾ ਕੋਈ ਚੁੰਨੀ ਵਾਲੇ?
ਆ ਦੇਖੋ। ਹਾਂ, ਆ ਚੁੰਨੀ ਵਾਲੀ ਸਾਰੇ ਤਾਂ ਕਾਟਨ ਦੇ ਦੁਪੱਟੇ ਵਾਲੇ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਹਾਂ, ਕਾਟਨ ਦੇ ਦੁਪੱਟੇ ਵਾਲਾ ਇਹ ਪਲੇਨ ਸਲਵਾਰ ਨਾਲ ਹੈ।
ਨਾ ਇੱਕੋ ਹੀ ਹੈ। ਨਾ ਲਓ ਜੀ, ਆ ਹੈਗਾ ਮਸ਼ੀਨ ਦੇ ਨਾਲ।
ਅੱਛਾ। ਹਾਂ।
ਇੱਕ ਮੈਨੂੰ ਲੱਗਦਾ ਪਿਓਰ ਦਾ, ਆਹ ਪਿਓਰ ਦਾ, ਇਹ ਤਾਂ ਵਧੀਆ ਲੱਗਦਾ।
ਹਾਂ।
ਇਹ ਤਾਂ ਮਸ਼ੀਨ ਦਾ ਕੱਪੜਾ।
ਮੈਂ ਤਾਂ ਐਵੇਂ ਜਿਹੜਾ ਬਾਈ ਤੇਈ ਸੌ ਵਾਲਾ ਤੈਨੂੰ ਉਹ ਪੁੱਛ ਲਓ ਕਹਿੰਦੀ, ਮੈਨੂੰ ਤਾਂ ਲੱਗਦਾ ਪੈਣਾ ਤਾਂ ਨਹੀਂ ਉਹ ਜਿਹੜਾ ਤੈਨੂੰ ਤਿਆਰ ਕਰਾਉਣ ਨੂੰ ਕਿਹਾ ਮੈਂ।
ਕਿਹੜਾ? ਕੋਈ ਨਾ, ਫਿਰ ਉਹ ਕਿਹੜਾ ਮੈਂ ਹੁਣੀ ਕਰਾ ਦੂੰ ਗਾਹਾਂ ਉੱਪਰ ਉਹ ਤੋਂ ਬਾਅਦ ਆ ਵੀ ਮਸ਼ੀਨ ਵੀ ਠੀਕ ਹੈ। ਮੈਨੂੰ ਤਾਂ ਲੱਗਦਾ ਕਾਟਨ ਦੀ ਨਾਲ ਠੀਕ ਲੱਗਦਾ।
ਆਹ ਆਹ ਸੋਹਣਾ ਲੱਗਿਆ। ਕਿੰਨੇ ਦਾ ਇਹਦਾ ਰੇਟ ਕੀ ਹੈ?
ਕਾਟਨ ਦੀ ਚੁੰਨੀ ਵਧੀਆ ਲੀੜੀ ਲੂੜੀ।
ਥੋੜਾ ਪੰਜਾਹ ਘੱਟ ਨਾ ਮੈਨੂੰ ਦੱਸ।
ਕਿਹੜਾ?
ਕਾਟਨ ਦੀ ਸੰਦੂਕ ਵਗੈਰਾ ਕੋਈ ਹੈ ਭੈਣ? ਕਾਟਨ ਦੇ ਦੁਪੱਟੇ ਵਾਲਾ। ਮੈਂ ਤਾਂ ਬਣੀ ਇੱਕ ਉਹੀ ਜਿਹੜਾ ਹੈ ਜਿਹਾ ਚੁੰਨੀਆਂ।
ਨਹੀਂ, ਚੁੰਨੀਆਂ ਫਿਰ ਪਿਓਰ ਦੀਆਂ ਲਗਾ ਲੈਂਦੇ, ਫਿਰ ਉਹ ਗਲ ਵੱਢੀ ਜਾਂਦੀਆਂ ਨੇ, ਉਹ ਤਾਂ ਉਦੋਂ ਪੰਗਾ ਕਰਦੀਆਂ ਨੇ।
ਹੋਰ ਬਣੇ ਵਾਲਾ ਸਿਆਪਾ ਹੋਇਆ ਮੇਰੇ ਨਾਲ ਤਾਂ। ਹੋਰ ਮੈਂ ਤਾਂ ਭੈਣੇ ਅੱਜ ਦੇਖਿਆ ਪਾ ਕੇ ਤਾਂ ਮੈਂ ਤਾਂ ਕਹਿੰਦੀ ਆਹ ਵਧੀਆ ਰਹੀ, ਮੈਂ ਲੈ ਲਾ। ਮੈਂ ਤਾਂ ਇਹ ਕਹਦਾ ਰਹਿੰਦੀ ਮੈਂ ਕਹਿੰਦੀ ਰਹਿੰਦੀ ਇਹ ਦੇਖਣ ਤਾਂ ਹੋਰ ਲੈ ਕੇ ਆਉਂਦੀ ਮੈਨੂੰ ਤਾਂ।
ਫਿਰ ਆ ਲੈ ਜਾਂਦੇ ਨਾਲੇ ਆਰਾਮ ਨਾਲ ਉਹਦੀ ਨਾਲ ਲੈ ਲੈਣੀ ਸੀ ਹਨਾ। ਹੋਰ ਨਾਲੇ ਰੰਗ ਤੇਰੇ ਹਿਸਾਬ ਤੋਂ ਆਉਣ ਵਾਲਾ ਬਾਹਲਾ ਗੂੜਾ ਨਹੀਂ ਹੈਗਾ।
ਬਿਨਾਂ ਲਾਈਨਿੰਗ ਤੋਂ ਚੁੰਨਾ
ਹਾਂ ਪੁੱਤ, ਹਾਂ, ਕੀ ਹੋ ਗਿਆ?
ਹੁਣ ਲੱਗੂਗਾ ਨਾ।
ਹੋਰ ਮੈਨੂੰ ਤਾਂ ਹੁਣ ਆਏਗਾ, ਮੈਂ ਤਾਂ ਉੱਥੇ ਅੰਮ੍ਰਿਤਸਰ ਦੀ ਉਹ ਕਾਲੀ ਚੁੰਨੀ ਲੈ ਕੇ ਗਈ, ਫਿਰ ਦੋ ਮਿੰਟ ਲਿਆ ਕਰਾਂ ਉਹਦੀ ਲਾ ਕੇ ਲਾਏ ਹੋਰ ਬਲਾਈ ਸੋਹਣਾ ਬਣ ਜੂਗਾ।
ਉਹਤੇ ਲੈਸ ਲੂਸ ਜੀ ਲਾ ਕੇ ਚੁੰਨਾ
ਆ ਮੈਂ ਤੇ ਮੈਰੂਨ ਦੀ ਲਾ ਲਈ ਜਿਹੜੀ ਤਾਂ ਚੁੰਨੀ ਦਾ ਬਾਰਡਰ ਬਣਿਆ ਹੋਇਆ।
ਰੰਗ ਸੋਹਣਾ ਲੱਗੂ ਮੇਰੇ।
ਲੈ ਹੋਰ ਮੈਨੂੰ ਤਾਂ ਇੰਨਾ ਸੋਹਣਾ ਰੰਗ ਆ, ਮੈਂ ਤਾਂ ਗੂੜੇ ਰੰਗ ਹੋਣੀ ਜਾਂਦੀ
ਚੱਲ ਮੈਂ ਦੇ ਮਸੇ ਦੇ ਦੇ ਫਿਰ ਮੈਨੂੰ।
ਕਹਿੰਦੀ ਆ ਤਾਂ ਤੇ ਉਹ ਗੁੱਡੀ ਖੋਲ ਦੇ।
ਆ ਪਿਆ ਰਹਿ ਗਿਆ ਨਹੀਂ। ਲੈ ਆ ਮੇਰਾ।
ਮੈਂ ਨਾ ਹੀ ਮਾਂ ਕਿਹੜਾ ਹੋਈ ਉਹ ਮੁੜ ਕੇ ਆਉਂਦਾ।
ਨਾ ਨਾ, ਫਿਰ ਤਾਂ ਐਂ ਤਾਂ ਉਹ ਚੱਪਲਾਂ ਭੁੱਲੀ ਉਹਦੀਆਂ ਮਾਂ ਚੱਪਲਾਂ ਲੈ ਕੇ
ਕੋਈ ਨਾ, ਕੋਈ ਨਾ, ਲੈ
ਮੈਨੂੰ ਮੈਂ ਜਾ ਮੈਂ ਚੱਪਲਾਂ ਲੈ ਕੇ।
ਦੇਖਿਆ ਆਉਂਦੀ ਤੇ ਮੈਂ ਪੁੱਤ ਨੂੰ ਮਿਲ ਕੇ ਆ।
ਅੱਛਾ, ਚੱਲ ਵੀ ਨਾ
ਚੱਲ ਫਿਰ ਤਾਂ ਜਾਂਦੇ ਆ, ਬਾਏ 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 ਕਰ।
ਬੰਦਾ ਬੰਦਾ ਕੁੱਟਦਾ ਹੈ, ਬੰਦਾ ਬੰਦਾ ਕੁੱਟਦਾ, ਕੌਣ ਕੁੱਟਦਾ? ਆ ਇਹ ਤਾਂ ਬਾਹਲੀ
ਇਹ
ਆਏ
ਉਹ ਆ।
ਮੈਂ ਤੇ ਇਹ ਗੇਅਰ ਥੋੜਾ ਜਿਹਾ ਉਹ ਪਾਉਂਦੀ ਐ।
ਕੀ
ਜੇ ਇਹਨੂੰ ਦੂਜਾ ਗੇਅਰ ਪਾ ਕੇ ਆ, ਤੀਜਾ ਆ ਗਿਆ, ਫਿਰ ਇਹ ਚੌਥਾ ਪਾ ਦਿੰਦੀ ਐ।
ਆਏ ਕੋ ਪਤਾ ਨਹੀਂ ਲੱਗਦਾ ਇਹਨੂੰ।
ਥੋੜੇ ਜਿਹੇ ਗੇਅਰ ਦੀ ਪ੍ਰੋਬਲਮ ਹੈ, ਹੋਰ ਨਹੀਂ ਹੈਗੀ।
ਇਹ ਵੀ ਕਹਿੰਦੀ ਕਹਿੰਦੀ ਮੈਨੂੰ ਗੇਰਾਂ ਗਏ,
ਉਹ ਤਾਂ ਦੇਖੇ ਤਾਂ ਹੋਏ ਨੇ ਪਹਿਲਾਂ ਦੂਜਾ ਆ ਤੜਕੇ ਵੀ ਤੀਜਾ ਪਾਉਂਦੀ ਸੀ।
ਉਹ ਐ
ਹਾਂ,
ਕਹਿੰਦੀ ਮੈਨੂੰ ਗੇਰਾਂ ਦਾ ਘੱਟ ਪਤਾ ਲੱਗਦਾ।
ਥੋੜਾ ਜਿਹਾ ਇਹ
ਸੱਚ ਹਾਂ, ਰੋਜ਼ ਇੱਕ ਗੇੜਾ ਦਵਾ
ਕੋਈ ਨਾ, ਫਿਰ ਉਹ ਸਿੱਖ ਜੂਗੀ ਹੌਲੀ ਹੌਲੀ।
ਨਾ ਰੋਜ਼ ਹੀ
ਲੈਂਦੇ।
ਹਾਂ, ਫੇਰ ਆਦਤ ਪੈ ਗਈ।
ਗੇੜਾ ਦਵਾ ਲਿਆ ਕਰਾਂਗੇ।
ਇਹਨਾਂ ਨੂੰ ਬਾਟੀ ਚ ਕੱਢ ਲਈ, ਖਰਾਬ ਆਲੂ ਪਕਾ ਹਾਂ।
ਓਹੋ ਹੋ, ਆ ਸੀ ਮੰਮਾ।
ਇੱਕ ਗੇੜਾ ਦਵਾ ਲਿਆ ਕਰਾਂਗੇ ਰੋਜ਼।
ਤਾਬੂ ਆ ਦੇਖ।
ਆ ਤੇਰੇ ਕਿਆ ਹੈ ਬਾਬੂ?
ਆ ਸੀ ਮੰਮਾ, ਆ ਸੀ।
ਆ ਜਾ, ਤੈਨੂੰ ਦੇ ਤੂੰ
ਪੰਜਾਬ
ਮਗਰ ਬੈਠ ਮਗਰ। ਚਲੋ ਚਲੋ, ਜਾਓ ਜਾਓ, ਅਸੀਂ ਨਹੀਂ ਰੱਖਦੇ।
ਓਹੋ, ਆ ਕੀ ਡਿੱਗ ਜਾਂਦੇ ਹੋ?
ਜੁੱਤੀ ਲਈ ਪਿੱਛੇ।
ਚੱਲ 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 ਤੈਨੂੰ ਉਹ ਦੇਖੀ ਵੇਖ।
ਕਿੱਦੇ ਐਵੇਂ ਨਹੀਂ ਹੋਣਾ ਓਏ?
ਇਹਨੂੰ ਐ ਨਾ ਕਹੇ ਤਾਂ ਚਾਚੂ ਚਾਰ ਦਿਨਾਂ ਨੂੰ ਫੇਰ ਕਹਿੰਦੇ ਮੈਂ ਜਾਣਾ।
ਪਰਸੋਂ ਨੂੰ
ਤੈਨੂੰ ਕਹਿ ਦਿਨ ਲਾਏਂਗੀ
ਕਿੱਦੇ ਹੋਣਾ?
ਹੈ?
ਲੈ ਐ ਨਹੀਂ ਕਿੱਦੇ ਚੱਲ ਆ ਚੱਲੇ।
ਹੁਣ ਨਹੀਂ ਆਉਂਦੀ ਬਸ।
ਬਸ ਇੱਕ ਤਾਂ ਖਾ ਜਾ, ਆ ਜਾ,
ਤਾਂ ਆ ਗਏ ਕੇਲੇ।
ਲੈ ਲੈ ਕੇ
ਇਹ
ਇੱਕ ਤਾਂ
ਕੇਲੇ
ਤਾਂ ਖਾ ਹਟੀ ਤੋਂ ਪਹਿਲਾਂ ਬੇਅੰਤ ਲਿਆ ਤੀ।
ਨਾ, ਇਹਨੂੰ ਤਾਂ ਲੈ ਕੇ ਧਰਦੇ ਅੱਜ।
ਮੈਂ ਲਾ ਜਿਹੜਾ ਫਰਿੱਜ 'ਚ ਧਰਿਆ ਸੀ ਤਾਂ ਹੀ ਪਿਆ ਉਹ ਲੈ ਆਪਾਂ ਆਹ ਪਰਾਂ ਕਰ।
ਖੜ ਜਾ, ਖੜ ਜਾ, ਪਰਾਂ ਕਰ, ਆ ਪਰਾਂ ਕਰ।
ਚੱਲ ਚੱਲ,
ਚੱਲ
ਚੰਗਾ ਘੰਟਾ
ਸੱਚ ਬਹਿ ਗਿਆ।
ਹਾਂ।
ਚੱਲ, ਕੁਲਵੀਰ ਕੀ ਕੰਮ ਹੂੰ
ਸੱਚ ਦਾ ਔਖਾ ਹੋ ਰਿਹਾ ਸੀ। ਸੱਚ
ਉਹ ਤਾਂ ਕਿੰਨੀ ਗਾ
ਹੌਲੀ ਵਗ ਜਾ ਆਰਾਮ ਨਾਲ।
ਬਾਏ ਬਾਏ। ਮ ਮ ਮ ਜਾਣੇ।
ਕਰਦੇ ਬਾਈ।
ਅੱਛਾ, ਆਜਾ ਆਜਾ।
ਓਏ, ਹਾਂ,
ਉਹ ਤਾਂ ਬਿੱਡ ਰਿਹਾ ਪਿਆ ਮੈਂ ਕਿ ਹਾਏ ਹਾਏ। ਚੱਲ ਜਾਓ, ਹਨੇਰਾ ਹੋ ਰਿਹਾ।
ਉਹ ਦੇਖ ਲਾ ਮਗਰ।
ਆਹ ਉਹਦੇ ਲੱਗੇ ਮੈਂ ਲੱਦ ਕੇ ਬਹਿ ਗਈ ਸਮਾਨ ਨੂੰ। ਗੁੱਡੀ ਪਾ ਲਈ ਸੀਟ ਤੇ ਮਗਰ।
ਹੂੰ ਹੂੰ।